ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਜੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਵੱਲੋਂ ਜੋ ਹੈਗੇ ਡਿਊਟੀ ਸਾਹਿਬ ਵੱਲੋਂ ਜੋ ਸਾਨੂੰ ਅ ਨਿਰਦੇਸ਼ ਦਿੱਤੇ ਗਏ ਹੈਗੇ ਆ ਮੇਨ ਜਿਹੜੀ ਹੈਗੀ ਆ ਨਸ਼ਿਆਂ ਦੇ ਸਬੰਧੀ ਜਿਹੜੀ ਪਿੰਡ-ਪਿੰਡ ਵਿੱਚ ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਜਿਹੜੇ ਅਸੀਂ ਉਹ ਵੇਚਣ ਵਾਲੇ ਤੇ ਜਿਹੜੇ ਪੀਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਦਾਖਲ ਕਰਾਰੇ ਪੀਣ ਵਾਲੇ ਜਿਹੜੇ ਵੇਚਣ ਵਾਲੇ ਹੈਗੇ ਆ ਉਨਨੂੰ ਅਸੀਂ ਜਿਹੜੇ ਹੈਗੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੱਲ ਸਾਨੂੰ 1 200 ਗ੍ਰਾਮ ਫਿਰਨ ਅਸੀਂ ਫੜਿਆ ਜੋ ਬਨਪ੍ਰੀਤਾ ਜੋ ਨੰਗਲ ਦਾ ਰਹਿਣ ਵਾਲਾ ਹੈਗਾ ਜਿਹੜਾ ਕਮਾਨ ਥਾਣੇ ਦੇ ਵਿੱਚ ਹੀ ਪੈਂਦਾ ਹੈਗਾ ਇਹਦੇ ਕੋਲ ਅਸੀਂ 200 ਗ੍ਰਾਮ ਕਰ ਲੈ ਰਿਕਵਰ ਕੀਤੀ ਜਿਹੜਾ ਕਿ ਮੇਨ ਵੇਸਟ ਆਏਗਾ ਦੂਸਰਾ ਅਸੀਂ ਮਨਜੋਤ ਫੜਿਆ ਜਿਹਦੇ ਕੋਲ 100 ਗ੍ਰਾਮ ਅਸੀਂ ਹੀਰਨ ਬਰਾਮਦ ਕੀਤੀ ਹੈਗੀ ਆ ਜਿਹੜੇ ਕਿ ਇਹ ਵੇਚਦੇ ਸੀ ਤੇ گاਹ ਵੀ ਇਹਨਾਂ ਦੀ ਜਿਹੜੀ ਅਹੀਂ ਉਹ ਤਪਤੀਸ਼ ਜੇ ਕਰ ਰਹੇ ਹੈਗੇ ਆ ਵੀ ਮੇਨ ਜਿਹੜੀ ਕਿੱਥੋਂ ਲੈ ਕੇ ਆ ਰਹੇ ਹੈਗੇ ਆ ਤੇ ਅੱਗੇ ਤੱਕ ਜਿਹੜੀ ਸਾਰੀ ਅਸੀਂ ਉਹ ਰਿਕਵਰ ਕਰਾਂਗੇ ਸਾਰੇ ਉਹ ਘਮਾਣ ਪਿੰਡ ਦਾ ਰਹਿਣ ਵਰਨਾ ਇਹ ਪਹਿਲਾਂ ਵੀ ਇਹਨਾਂ ਤੇ ਕੋਈ ਕਦਮੇ ਦਰਜ ਨੇ ਹਾਂਜੀ ਪਹਿਲਾਂ ਵੀ ਇਹਨਾਂ ਤੇ ਹੈਗੇ ਆ ਇਹ ਲੋਕਲ ਸਪਲਾਈ ਕਰਦੇ ਹੈ ਜਾਂ ਬਾਹਰ ਸਪਲਾਈ ਕਰਦੇ ਜੀ ਲੋਕਲੀ ਬਸ ਇੱਥੇ ਸਪਲਾਈ ਕਰਦੇ ਸੀਗੇ ਉਹ ਤੇ ਜਿਹੜੀ ਕਿ ਸਾਨੂੰ ਬਹੁਤ ਵਧੀਆ ਰਿਕਵਰੀ ਹੋਈ ਏ ਇਹਦੇ ਵਿੱਚ ਜੋ ਐਸਐਸਪੀ ਸਾਹਿਬ ਚੁੰਦੇ ਹੈਗੇ ਪੰਜਾਬ ਸਰਕਾਰ ਸੰਦੇ ਹੈਗੀ ਆ ਉਹਦੇ ਮਤਵਕ ਜਿਹੜੀ ਸਾਡੀ ਸਾਰੀ ਪੁਲਿਸ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਅਸੀਂ ਇਹ ਕੰਮ ਕਰ